ਉਹ ਨਿੰਮੇ ਓਏ, ਆ ਡੇਕ ਦੀ ਪੱਟ ਯਾਰ, ਸਿਆਪਾ ਖਾਨਾ ਨੈਤੀ ਪੱਤੇ ਖੱਲਰ ਜਾਂਦੇ ਤੇ ਇਹਨੂੰ ਪੱਟ ਯਾਰ ਪਰਾਂ।
ਬਾਈ, ਜਦ ਤੂੰ ਦਰਖਤ ਲਾਉਣ ਲੱਗੀ, ਮੈਂ ਤਾਂ ਉਦੋਂ ਹੀ ਕਿਹਾ ਸੀ ਵੀ ਇਹ ਆਪਾਂ ਨੂੰ ਡਿੱਕਾ ਲਾਊਗੀ, ਪਰ ਤੂੰ ਮੇਰੀ ਉਦੋਂ ਇੱਕ ਨਹੀਂ ਮੰਨੀ।
ਓਏ ਹੁਣ ਮੈਨੂੰ ਕੀ ਪਤਾ ਸੀ ਵੀ ਆਪਣੀਆਂ ਜੜਾਂ 'ਚ ਬੈਠੂਗਾ। ਮੈਂ ਤਾਂ ਸਫਾਈ ਕਰਦਾ ਕਰਦਾ ਹੰਬ ਗਿਆ। ਸਫਾਈ ਮਗਰੋਂ ਕਰੀਦੀ ਆ, ਪੱਤੇ ਪਹਿਲਾਂ ਖਿੱਲਰ ਜਾਂਦੇ ਆ। ਓਏ ਤੂੰ ਪੱਟ ਯਾਰ ਇਹਨੂੰ ਲਿਆ ਕੇ ਯਾਰ।
ਬਾਈ, ਇਹਦਾ ਕੀ ਕਸੂਰ ਆ? ਗਲਤੀ ਤਾਂ ਆਪਣੀ ਆ। ਜੇ ਵਿਚਾਰੀ ਮੂੰਹੋਂ ਬੋਲਦੀ ਹੁੰਦੀ, ਫੇਰ ਤਾਂ ਆਪਾਂ ਕਹਿ ਵੀ ਦਿੰਦੇ, ਬਾਈ ਇੱਥੇ ਪੱਤੇ ਨਾ ਖਿਲਾਰੀਂ, ਅਸੀਂ ਬਹਿਣਾ ਉੱਠਣਾ ਹੁੰਦਾ ਵਾ।
ਉਹ ਕੀ ਹੋਇਆ ਜੇ ਨਹੀਂ ਬੋਲਦਾ? ਲਾ ਦਿੰਨੇ ਆ ਬੋਲਣ। ਜਦੋਂ ਛੱਡੇ ਨਾ ਤੇ ਚਾਰ ਕੁਹਾੜੇ, ਇਹਦੀਆਂ ਚਾਚੀਆਂ, ਮਾਮੀਆਂ, ਤਾਈਆਂ, ਭੂਆ, ਫੁੱਫੜ ਸਾਰੇ ਹੀ ਬੋਲਣੇ ਆ। ਤੂੰ ਕਹੀ ਲਿਆ ਕਰਾਂ ਦੀ, ਮੈਂ ਦੱਸਦਾ ਨੂੰ ਪਤਾ ਜੇ ਲਿਆ ਕਹੀ।
ਬਾਈ ਯਾਰ, ਤੂੰ ਨਾ ਪੱਟ, ਮੈਂ ਆਪੇ ਸਫਾਈ ਕਰ ਲਿਆ ਕਰੂੰ। ਉਰੇ ਫੜਾ ਝਾੜੂ।
ਉਹ ਤੂੰ ਪਰਾਂ ਹੋ, ਤੂੰ ਜਿੰਨਾ ਕਿਹਾ ਨਾ ਉਨਾ ਕਰ, ਜਾ ਕੇ ਕਹੀ ਲੈ ਗਿਆ। ਪਹਿਲਾਂ ਤਾਂ ਮੈਂ ਆਹ ਟਾਹਲੀ ਪੱਟਣੀ, ਹੁਣ ਸਾਰੇ ਪੱਟੂੰਗਾ। ਜਾ ਭੱਜ, ਜਾ ਭੱਜ, ਲੈ ਗਿਆ। ਸਾਲੇ ਆ ਜਾਂਦੇ ਮੱਤਾਂ ਦੇਣ।
ਵਾਹਿਗੁਰੂ, ਮੈਨੂੰ ਮਾਫ ਕਰੀਂ, ਮੈਂ ਤਾਂ ਆਪਦੇ ਚਾਰ ਨਿਆਣੇ ਪਾਲਣ ਦੀ ਖਾਤਰ ਇਹਦੇ ਥੱਲੇ ਕੰਮ ਕਰਦਾ ਵਾਂ। ਇਹਦੇ ਪਾਪਾਂ ਦਾ ਫਲ ਇਹਨੂੰ ਹੀ ਦੇਈਂ।
ਉਹ ਲਿਆ ਯਾਰ, ਇੰਨਾ ਟਾਈਮ ਲਾਦਾ ਤੂੰ।
ਬਾਈ, ਬਾਈ।
ਉਹ ਕੀ ਹੋ ਗਿਆ?
ਉਹ ਤੇਰੇ ਮੁੰਡੇ ਦਾ ਐਕਸੀਡੈਂਟ ਹੋ ਗਿਆ।
ਮੇਰੇ ਪੁੱਤ ਦਾ ਐਕਸੀਡੈਂਟ ਹੋ ਗਿਆ?
ਡਾਕਟਰ ਸਾਹਿਬ, ਮੇਰਾ ਭਤੀਜਾ ਠੀਕ ਤਾਂ ਹੋ ਜੂ ਨਾ?
ਬੇਟਾ, ਮੈਂ ਚੈੱਕ ਕਰ ਰਿਹਾ, ਫਿਰ ਤੁਹਾਨੂੰ ਦੱਸੂਗਾ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਕੀ ਹੋਇਆ ਮੇਰੇ ਬੇਟੇ ਨੂੰ?
ਤੁਹਾਡੇ ਬੱਚੇ ਦੇ ਸੱਟ ਜ਼ਿਆਦਾ ਲੱਗਣ ਕਰਕੇ ਉਹ ਬੇਹੋਸ਼ ਹੋ ਗਿਆ ਵਾ। ਉਮੀਦ ਆ ਉਹਨੂੰ 2 ਘੰਟੇ ਬਾਅਦ ਹੋਸ਼ ਆ ਜਾਊਗਾ। ਉਹਦੇ ਆਕਸੀਜਨ ਲਾਈ ਹੋਈ ਆ, ਓਨਾ ਟਾਈਮ ਤੁਸੀਂ ਉੱਥੇ ਬਹਿ ਕੇ ਵੇਟ ਕਰ ਲਓ।
ਠੀਕ ਹੈ ਡਾਕਟਰ ਸਾਹਿਬ। ਹੈਪੀ ਬਾਈ, ਇਹ ਐਕਸੀਡੈਂਟ ਕਿਵੇਂ ਹੋ ਗਿਆ?
ਬਾਈ ਜੀ, ਸਾਨੂੰ ਤਾਂ ਆਪ ਨਹੀਂ ਪਤਾ। ਅਸੀਂ ਕੋਕਰੀਆਂ ਆਉਂਦੇ ਸੀਗੇ, ਰਸਤੇ 'ਚ ਡਿੱਗਿਆ ਪਿਆ ਸੀਗਾ। ਮੈਨੂੰ ਲੱਗਦਾ ਪੱਕਾ ਕਿ ਗੱਡੀ ਗੁੱਡੀ ਵਾਲੇ ਨੇ ਫੇਟ ਮਾਰੀ ਆ।
ਬਈ ਸ਼ੁਕਰ ਕਰ ਇਹਨੂੰ ਅਸੀਂ ਟਾਈਮ ਸਿਰ ਹਸਪਤਾਲ ਲੈ, ਡਾਕਟਰ ਨੇ ਆਉਂਦੇ ਸਾਰ ਹੀ ਇਹਦੇ ਆਕਸੀਜਨ ਲਾ ਦਿੱਤੀ, ਨਹੀਂ ਤਾਂ ਇਹਨੇ ਮਰ ਜਾਣਾ ਸੀ।
ਨਾ ਬਾਈ, ਇਦਾਂ ਨਾ ਬੋਲ। ਮਸਾਂ ਤਾਂ ਮੈਂ ਵਾਹਿਗੁਰੂ ਤੋਂ ਇੱਕ ਪੁੱਤ ਮੰਗ ਕੇ ਲਿਆ, ਮੇਰੀ ਤਾਂ ਇਹ 'ਚ ਜਾਨ ਵੱਸਦੀ ਆ। ਨੂਰ, ਉੱਠ ਪੁੱਤ। ਨੂਰ, ਨੂਰ, ਹੈਪੀ, ਡਾਕਟਰ ਸੱਦ ਕੇ ਲਿਆ ਜਲਦੀ, ਨੂਰ ਨੂੰ ਹੋਸ਼ ਆ ਗਿਆ, ਜਲਦੀ ਜਾ। ਨੂਰ, ਨੂਰ, ਭੱਜ ਕੇ ਜਾ, ਡਾਕਟਰ ਸੱਦ ਕੇ ਲਿਆ। ਹੋਸ਼ ਆ ਗਿਆ ਨੂਰ, ਨੂਰ ਪੁੱਤ ਉੱਠ। ਨੂਰ, ਨੂਰ, ਡਾਕਟਰ ਸਾਹਿਬ, ਆ ਚੈੱਕ ਕਰ, ਨੂਰ ਨੂੰ ਹੋਸ਼ ਆ ਗਿਆ ਜੀ। ਜਲਦੀ ਚੈੱਕ ਕਰਿਓ ਡਾਕਟਰ ਸਾਹਿਬ। ਡਾਕਟਰ ਸਾਹਿਬ, ਹੁਣ ਮੇਰਾ ਬੇਟਾ ਕਿਵੇਂ ਆ?
ਹੁਣ ਖਤਰੇ ਵਾਲੀ ਕੋਈ ਗੱਲ ਨਹੀਂ। 2 ਘੰਟੇ ਆਕਸੀਜਨ ਲਾਉਣ ਨਾਲ ਹੁਣ ਤੁਹਾਡਾ ਬੱਚਾ ਬਿਲਕੁਲ ਠੀਕ ਹੋ ਗਿਆ।
ਧੰਨਵਾਦ ਡਾਕਟਰ ਸਾਹਿਬ, ਤੁਸੀਂ ਮੇਰੇ ਬੇਟੇ ਦੀ ਜਾਨ ਬਚਾ ਲਈ। ਜੇ ਅੱਜ ਤੁਸੀਂ ਨਾ ਹੁੰਦੇ ਤਾਂ ਮੇਰੇ ਬੇਟੇ ਦੀ ਜਾਨ ਵੀ ਜਾ ਸਕਦੀ ਸੀ। ਮੈਂ ਤੁਹਾਡਾ ਦੇਣਾ ਕਦੇ ਨਹੀਂ ਦੇ ਸਕਦਾ ਡਾਕਟਰ ਸਾਹਿਬ।
ਉਹ ਨਹੀਂ ਨਹੀਂ ਬੇਟਾ, ਇਹਦੀ ਕੋਈ ਲੋੜ ਨਹੀਂ, ਤੁਸੀਂ ਆਪਣਾ ਧਿਆਨ ਰੱਖੋ।
ਠੀਕ ਹੈ ਡਾਕਟਰ ਸਾਹਿਬ। ਨੂਰ, ਉੱਠ ਪੁੱਤ, ਖੜਾ ਹੋ। ਹੁਣ ਠੀਕ ਹੈ ਤੂੰ?
ਹਾਂਜੀ ਡੈਡੀ ਜੀ, ਹੁਣ ਮੈਂ ਬਿਲਕੁਲ ਠੀਕ ਹਾਂ।
ਆ ਲਓ ਜੀ, ਤੁਹਾਡਾ 50,000 ਰੁਪਏ ਬਿੱਲ ਬਣ ਗਿਆ।
ਡਾਕਟਰ ਸਾਹਿਬ, ਇਹ 50,000 ਰੁਪਇਆ ਕਾਹਦਾ ਬਣ ਗਿਆ?
ਕਾਕਾ ਜੀ, 5000 ਰੁਪਇਆ ਬੈੱਡ ਦਾ ਖਰਚਾ ਤੇ 45,000 ਰੁਪਇਆ 2 ਘੰਟੇ ਆਕਸੀਜਨ ਲਾਉਣ ਦਾ।
2 ਘੰਟੇ ਆਕਸੀਜਨ ਲਾਉਣ ਦਾ 45,000 ਰੁਪਇਆ ਬਿੱਲ ਬਣ ਗਿਆ?
ਹਾਂਜੀ, 45,000। ਉਹ ਕੀ ਹੋ ਗਿਆ, ਸੋਚਾਂ 'ਚ ਕਾਹਤੋਂ ਪੈ ਗਿਆ? ਜੇ ਤੇਰੇ ਕੋਲ ਨਹੀਂ ਹੈਗੇ, ਤੂੰ ਹੌਲੀ ਹੌਲੀ ਕਰਕੇ ਕਿਸ਼ਤਾਂ ਹੀ ਦੇ ਦੀਂ।
ਨਹੀਂ ਨਹੀਂ ਡਾਕਟਰ ਸਾਹਿਬ, ਮੈਨੂੰ ਪੈਸੇ ਦੀ ਕੋਈ ਚਿੰਤਾ ਨਹੀਂ। ਮੈਨੂੰ ਬਸ ਚਿੰਤਾ ਇਸ ਗੱਲ ਦੀ ਆ ਵੀ ਤੁਸੀਂ 2 ਘੰਟੇ ਆਕਸੀਜਨ ਲਾਉਣ ਦਾ 45,000 ਰੁਪਇਆ ਬਿੱਲ ਬਣਾਤਾ। ਇਸ ਟਾਈਮ ਮੇਰੀ ਉਮਰ 25 ਸਾਲ ਦੀ ਆ ਤੇ ਮੈਂ 25 ਸਾਲ ਕੁਦਰਤ ਤੋਂ ਫ੍ਰੀ ਚ ਆਕਸੀਜਨ ਲਈ ਆ, ਤੇ ਜੇ ਕੁਦਰਤ 25 ਸਾਲਾਂ ਦਾ ਬਿੱਲ ਬਣਾਵੇ ਤੇ ਮੇਰਾ ਕੀ ਹਾਲ ਹੋਊਗਾ?
ਹੋ ਚੜ੍ਹ ਜਾਣਾ।